A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਆਪਾਂ ਛੋਲੇ ਭਟੂਰੇ ਵੀ ਖਾਂਦੇ ਆ, ਨਾਨ ਛੋਲੇ ਵੀ ਖਾਂਦੇ ਆ, ਤੰਦੂਰੀ ਰੋਟੀਆਂ ਵੀ ਖਾਂਦੇ ਆ, ਤੇ ਅੱਜ ਜੋ ਤੁਹਾਨੂੰ ਇੱਕ ਚੀਜ਼ ਦਿਖਾਉਣ ਜਾ ਰਹੇ ਹਾਂ, ਇੱਕ ਨਵੀਂ ਆਈਟਮ ਜਿਹੜੀ ਕਿ ਮੋਰਿੰਡਾ ਸ਼ਹਿਰ ਦੇ ਵਿੱਚ ਜਿਹੜਾ ਆਪਣਾ ਚੂਨੀ ਨੂੰ ਰੋਡ ਜਾਂਦਾ ਹੈ, ਇਸ ਰੋਡ ਦੇ ਬਿਲਕੁਲ ਮੋੜ ਦੇ ਉੱਤੇ ਥਾਣੇ ਦੇ ਸਾਹਮਣੇ ਅੰਡਰ ਬ੍ਰਿਜ ਤੋਂ ਪਹਿਲਾਂ ਚੂਨੀ ਵਾਲੇ ਮੋੜ ਤੇ ਇੱਥੇ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ ਕਚੌਰੀ ਤੇ ਬ੍ਰੈਡ ਰੋਲ। ਸੋ ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬੀ ਬੰਦੇ ਬਹੁਤ ਘੱਟ ਕੰਮ ਕਰਦੇ ਨੇ, ਸੋ ਇਹ ਇੱਕ ਪੰਜਾਬੀ ਬੰਦਾ ਹੈ ਜੋ ਇਹ ਬਣਾ ਰਿਹਾ। ਕੀ ਬਣਾ ਰਿਹਾ? ਇਹ ਬਣਾ ਰਿਹਾ ਹੈ ਕਚੌਰੀਆਂ ਅਤੇ ਬ੍ਰੈਡ ਰੋਲ। ਸੋ ਆਪਾਂ ਆਮ ਤੌਰ ਤੇ ਜੋ ਰੇਹੜੀਆਂ ਦੇਖਦੇ ਹਾਂ, ਛੋਟੀਆਂ-ਛੋਟੀਆਂ ਦੁਕਾਨਾਂ ਦੇਖਦੇ ਹਾਂ, ਪ੍ਰਵਾਸੀ ਲੋਕ ਹੀ ਉਹ ਚੀਜ਼ਾਂ ਬਣਾਉਂਦੇ ਨੇ। ਸੋ ਇਹ ਪੰਜਾਬੀ ਬੰਦਾ ਹੈ, ਬੜੀ ਸਾਫ਼ ਸਫਾਈ ਵੀ ਹੈ ਇਹਨਾਂ ਦੀ, ਤੇ ਆਪਾਂ ਕਰਦੇ ਹਾਂ ਇਹਨਾਂ ਦੇ ਨਾਲ, ਵੀਰ ਜੀ ਦੇ ਨਾਲ ਗੱਲਬਾਤ, ਤੇ ਜੋ ਇੱਥੇ ਗਾਹਕ ਵੀ ਪਹੁੰਚ ਰਹੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਜੀ। ਸੋ ਇਹ ਮੋਰਿੰਡਾ ਸ਼ਹਿਰ ਦੇ ਵਿੱਚ ਤੁਸੀਂ ਇਹ ਮਤਲਬ ਕਿ ਕਿਹੜੀ ਕਿਹੜੀ ਆਈਟਮ ਹੈ ਤੁਹਾਡੀ, ਇਹ ਕੀ ਬਣਾਉਂਦੇ ਆ ਤੁਸੀਂ?
ਮੈਨੂੰ ਜੀ ਤੇਰਾਂ ਸਾਲ ਹੋ ਗਏ, ਮੈਂ ਦੋਨੋਂ ਚੀਜ਼ਾਂ ਬਣਾਉਂਦਾ, ਬ੍ਰੈਡ ਰੋਲ ਅਤੇ ਕਚੌਰੀਆਂ।
ਜੀ।
ਚੁੰਨੀ ਰੋਡ ਦੀ ਸਭ ਤੋਂ ਪੁਰਾਣੀ ਦੁਕਾਨ ਹੈ ਜੀ, ਤੇਰਾਂ ਸਾਲ ਹੋ ਗਏ ਮੈਨੂੰ, ਅਤੇ ਬਹੁਤ ਪਿਆਰ ਮਿਲਦਾ ਹੈ।
ਜੀ।
ਗਾਹਕ ਜਦ ਖਾ ਕੇ ਤਾਰੀਫ ਕਰਕੇ ਜਾਂਦੇ ਆ ਨਾ, ਬਹੁਤ ਵਧੀਆ ਲੱਗਦਾ।
ਓਕੇ ਜੀ। ਇਹ ਟੈਂਪੂ 'ਚ ਆਉਂਦੇ ਤੁਸੀਂ?
ਹਾਂਜੀ, ਆਟੋ ਦੇ ਵਿੱਚ ਹੀ ਦੁਕਾਨ ਫਿੱਟ ਆ ਆਪਣੀ, ਅਤੇ ਬਾਰਾਂ ਵਜੇ ਤੋਂ ਲੈ ਕੇ ਤਕਰੀਬਨ ਸਾਢੇ ਪੰਜ ਛੇ ਵੱਜ ਜਾਂਦੇ ਜੀ।
ਓਕੇ ਜੀ। ਹਰ ਰੋਜ਼?
ਹਰ ਰੋਜ਼ ਜੀ।
ਜੀ। ਕਦੇ ਛੁੱਟੀ ਵੀ ਕਰਦੇ ਆ?
ਹਾਂਜੀ ਹਾਂਜੀ, ਕਦੇ ਕਦੇ ਸੰਡੇ ਨੂੰ ਛੁੱਟੀ ਕਰ ਲੈਂਦੇ ਜੀ, ਅਤੇ ਬਾਕੀ ਤਾਂ ਸਾਰੇ ਦਿਨ ਲੱਗਦੀ ਹੈ ਦੁਕਾਨ ਜੀ।
ਜੀ। ਅੱਛਾ ਜੀ।
ਹਾਂਜੀ ਹਾਂਜੀ।
ਸੋ ਇਹ ਤੁਹਾਡੇ ਮਨ ਦੇ ਵਿੱਚ ਮਤਲਬ ਵਿਚਾਰ ਕਿਵੇਂ ਆਇਆ? ਆਪਾਂ ਛੋਲੇ ਭਟੂਰੇ ਵੀ ਬਹੁਤ ਮਿਲਦੇ ਨੇ, ਨਾਨ ਵੀ ਬਹੁਤ ਮਿਲਦੇ ਨੇ, ਰੋਟੀ ਖਾਣਾ ਹੈ ਨਾ ਜੀ, ਸਾਰਾ ਕੁਝ, ਤੰਦੂਰੀ ਰੋਟੀਆਂ ਵੀ ਮਿਲਦੀਆਂ, ਤੇ ਤੁਸੀਂ ਇਹ ਇੱਕ ਸਪੈਸ਼ਲ ਅਲੱਗ ਜਿਹੀ ਚੀਜ਼ ਲਾਈ ਹੈ ਕਚੌਰੀ।
ਮੈਂ ਜੀ ਇਹੀ ਕਚੌਰੀ ਇਹੀ ਸੋਚਿਆ ਤਾ ਵੀ ਛੋਲੇ ਭਟੂਰੇ, ਰਾਜਮਾਂਹ ਚੌਲ, ਇਹ ਸਾਰੀ ਚੀਜ਼ਾਂ ਲੋਕ ਬਣਾ ਹੀ ਰਹੇ ਆ, ਵੀ ਮੈਂ ਕੁਛ ਹਟ ਕੇ ਬਣਾਉਣਾ।
ਹਾਂਜੀ ਹਾਂਜੀ।
ਅਤੇ ਫਿਰ ਆਈਡੀਆ ਆਇਆ ਵੀ ਚਲੋ ਬ੍ਰੈਡ ਰੋਲ ਅਤੇ ਕਚੌਰੀ ਸ਼ੁਰੂ ਕਰਕੇ ਦੇਖਦੇ ਹਾਂ, ਅਤੇ ਪਰਮਾਤਮਾ ਨੇ ਵਧੀਆ ਬਾਂਹ ਫੜੀ ਹੈ ਜੀ, ਬਹੁਤ ਵਧੀਆ ਚੱਲਦਾ।
ਜੀ ਜੀ। ਸੋ ਇਹਦੇ 'ਚ ਜਿਹੜਾ ਮਟੀਰੀਅਲ ਹੈ ਉਹ ਤੁਸੀਂ ਕਿਸ ਤਰ੍ਹਾਂ ਦਾ ਪਾਉਂਦੇ ਆ?
ਹਾਂਜੀ ਹਾਂਜੀ। ਇਹਦੇ ਜੀ ਸਾਰਾ ਜਿਹੜੇ ਮਸਾਲੇ ਆ ਉਹ ਤਕਰੀਬਨ ਸਵੇਰੇ ਹੀ ਪੀਸੇ ਜਾਂਦੇ ਆ, ਜਦੋਂ ਪਾਉਣੇ ਆ ਤਾਂ ਨਾਲ ਦੀ ਨਾਲ ਹੀ ਪੀਸ ਕੇ ਪਾਉਣੇ ਆ ਜੀ।
ਅੱਛਾ ਜੀ।
ਅਤੇ ਆਪਣੀ ਪੁਦੀਨੇ ਵਾਲੀ ਚਟਣੀ ਜਿਹੜੀ ਫੇਮਸ ਆ ਉਰੇ ਦੀ, ਅਤੇ ਪੰਜ ਕਿੱਲੋ ਚਟਣੀ ਮੇਰੀ ਡੇਲੀ ਲੱਗਦੀ ਹੈ ਜੀ ਪੁਦੀਨੇ ਵਾਲੀ।
ਹਾਂਜੀ। ਅੱਛਾ ਜੀ।
ਬਹੁਤ ਪਿਆਰ ਦਿੱਤਾ ਜੀ।
ਇਹ ਮਸਾਲੇ ਵੀ ਤੁਸੀਂ ਮਤਲਬ ਆਪ ਹੀ ਬਣਾਉਂਦੇ ਹੋ, ਆਪ ਹੀ ਪੀਸਦੇ ਆ?
ਹਾਂਜੀ, ਮਸਾਲੇ ਸਾਰੇ ਆਪਣੇ ਪੀਸ ਕੇ ਪਾਉਂਦੇ ਜੀ।
ਅੱਛਾ ਜੀ।
ਹਾਂਜੀ, ਕੋਈ ਬਾਜ਼ਾਰ ਤੋਂ ਮਸਾਲਾ ਮਤਲਬ ਰਗੜਿਆ ਹੋਇਆ ਜਾਂ ਬਣਿਆ ਬਣਾਇਆ ਲੈ ਕੇ ਨਹੀਂ ਪਾਉਂਦੇ, ਸਾਰੇ ਆਪਣੇ ਆਪ ਪੀਸ ਕੇ ਪਾਉਂਦੇ ਜੀ।
ਉਹ ਮਿਕਸ ਹੁੰਦੇ ਆ, ਉਹਨਾਂ ਦਾ ਇਤਬਾਰ ਵੀ ਨਹੀਂ ਕੋਈ ਜਿਹੜੀ ਬਾਜ਼ਾਰੋਂ ਲਿਆਂਦੀ ਚੀਜ਼ ਹੈ।
ਹਾਂਜੀ, ਉਹਦੇ ਨਾਲ ਕਈ ਵਾਰ ਪਾ ਕੇ ਦੇਖਿਆ ਜੀ, ਗਾਹਕ ਹੀ ਦੱਸ ਦਿੰਦਾ ਵੀ ਅੱਜ ਉਹ ਟੇਸਟ ਨਹੀਂ ਹੈ, ਅਤੇ ਇਸ ਕਰਕੇ ਆਪਣੇ ਆਪ ਪੀਸ ਕੇ ਹੀ ਮਸਾਲੇ ਪਾਏ ਜਾਂਦੇ ਜੀ ਸਾਰੇ।
ਅੱਛਾ ਜੀ। ਜੀ।
ਹਾਂਜੀ
ਤੇ ਬ੍ਰੈਡ ਰੋਲ ਵੀ ਆ ਆਪਣੇ ਕੋਲ, ਹੈ ਨਾ ਜੀ?
ਹਾਂਜੀ, ਬ੍ਰੈਡ ਰੋਲ ਅਤੇ ਬ੍ਰੈਡ ਰੋਲ ਬੜੇ ਘੱਟ ਅਤੇ ਬੱਚੇ ਬਹੁਤ ਪਸੰਦ ਕਰਦੇ ਆ ਜੀ, ਕਿਉਂਕਿ ਇਹਨਾਂ 'ਚ ਮਸਾਲਾ ਜਿਹੜਾ ਉਹ ਕਾਫੀ ਮਾਤਰਾ 'ਚ ਹੁੰਦਾ, ਅਤੇ ਇਸ ਕਰਕੇ ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਆ ਜੀ ਇਹਨੂੰ।
ਓਕੇ। ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ,
ਯਾਨੀ ਬ੍ਰੈਡ ਬੱਚਿਆਂ ਲਈ ਬਹੁਤ ਇੱਕ ਮਹੱਤਵਪੂਰਨ ਚੀਜ਼ ਬਣ ਗਈ ਇਹ।
ਬਹੁਤ, ਹਾਂਜੀ, ਬਹੁਤ ਵਧੀਆ ਬੱਚੇ ਪਸੰਦ ਕਰਦੇ ਜੀ ਬ੍ਰੈਡ ਰੋਲ, ਅਤੇ ਵੱਡੇ ਕਚੌਰੀ ਖਾਣੀ ਪਸੰਦ ਕਰਦੇ ਜੀ।
ਹਾਂਜੀ। ਓਕੇ ਜੀ। ਸੋ ਕਚੌਰੀ ਕਿੰਨੀ ਕੁ ਲੱਗ ਜਾਂਦੀ ਹੈ ਤੁਹਾਡੀ?
ਹਾਂਜੀ, ਤਕਰੀਬਨ ਤਿੰਨ ਤਿੰਨ ਸੌ ਤੋਂ ਚਾਰ ਸੌ ਕਚੌਰੀ ਹਰ ਰੋਜ਼ ਲੱਗ ਜਾਂਦੀ ਹੈ ਜੀ।
ਹਰ ਰੋਜ਼ ਲੱਗ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ।
ਅੱਛਾ ਜੀ।
ਅਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਮੇਰਾ ਸਾਰਾ ਮਾਲ ਖਤਮ ਹੋ ਜਾਂਦਾ।
ਅੱਛਾ ਜੀ।
ਹੁਣ ਵੀ ਤਕਰੀਬਨ ਖਤਮ ਹੀ ਹੈ ਜੀ, ਥੋੜ੍ਹਾ ਹੀ ਰਹਿ ਰਿਹਾ, ਅਤੇ ਮਤਲਬ ਪੰਦਰਾਂ ਵੀਹ ਮਿੰਟ ਦੁਕਾਨ ਹੋਰ ਲੱਗੇਗੀ।
ਹਾਂਜੀ। ਓਕੇ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ
ਸੋ ਇਹ ਚੂਨੀ ਰੋਡ ਹੈ ਜੋ ਮਤਲਬ ਕਿ ਮੋਰਿੰਡੇ ਦੇ ਵਿੱਚ ਹੈ ਨਾ ਜੀ?
ਹਾਂਜੀ, ਚੁੰਨੀ ਰੋਡ ਅੰਡਰ ਬ੍ਰਿਜ ਦੇ ਬਿਲਕੁਲ ਨਾਲ ਕਾਰਨਰ 'ਤੇ ਸਾਹਮਣੇ ਥਾਣਾ ਹੈ ਜੀ, ਇਹ ਚੁੰਨੀ ਰੋਡ ਹੈ।
ਹਾਂਜੀ। ਇਹ ਚੂਨੀ ਰੋਡ।
ਹਾਂਜੀ ਹਾਂਜੀ
ਵਾਹ ਜੀ ਵਾਹ। ਅੱਛਾ ਵੀਰ ਜੀ, ਜੇ ਕ- ਮਤਲਬ ਕਿ ਕਚੌਰੀ ਇੱਥੇ ਤਾਂ ਖਾਂਦੇ ਹੀ ਖਾਂਦੇ ਆ, ਜੇ ਕਿਸੇ ਨੇ ਪੈਕ ਕਰਾਉਣੀ ਹੋਵੇ ਜਾਂ ਘਰ ਲਿਜਾਣੀ ਹੋਵੇ?
ਹਾਂਜੀ, ਪੈਕਿੰਗ ਦੀ ਖਾਸ ਸੁਵਿਧਾ ਸਾਡੇ ਕੋਲ ਜੀ, ਅਤੇ ਪੈਕਿੰਗ ਵੀ ਇਸ ਹਿਸਾਬ ਨਾਲ ਕਰਕੇ ਦਿੰਦੇ ਜੀ, ਘੱਟੋ ਘੱਟ ਦੋ ਘੰਟੇ ਕਚੌਰੀ ਗਰਮ ਹੀ ਰਹਿੰਦੀ ਹੈ, ਠੰਡੀ ਨਹੀਂ ਹੁੰਦੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ,
ਦੋ ਘੰਟੇ, ਮਤਲਬ ਇੱਥੋਂ ਚੱਲੇ ਬੰਦਾ ਲੁਧਿਆਣੇ ਪਹੁੰਚ ਜਾਵੇ ਤਾਂ ਠੰਡੀ ਨਹੀਂ ਹੋਊਗੀ।
ਬਿਲਕੁਲ ਗਰਮ, ਠੰਡੀ ਨਹੀਂ ਹੋਊਗੀ, ਗਰਮ ਮਿਲਣਗੇ ਜੀ।
ਅੱਛਾ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਉਹ ਬਹੁਤ ਵਧੀਆ।
ਹਾਂਜੀ ਹਾਂਜੀ, ਅਤੇ
ਸੋ ਆਪਣਾ ਨੰਬਰ ਵੀ ਦੱਸ ਦਿਓ ਜੇ ਕਿਸੇ ਨੇ ਨੰਬਰ ਤੇ ਤੁਹਾਨੂੰ ਕੋਈ ਆਰਡਰ ਦੇਣਾ ਹੋਵੇ।
ਹਾਂਜੀ ਹਾਂਜੀ, ਔਡਰ ਵਾਸਤੇ ਇੱਕ ਦਿਨ ਪਹਿਲਾਂ ਦੱਸਣਾ ਪੈਂਦਾ ਜੀ, ਅਤੇ ਨੰਬਰ ਮੇਰਾ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਪੰਝੱਤਰ ਛਿਆਹਠ।
ਹਾਂਜੀ। ਜੀ।
ਹਾਂਜੀ, ਇੱਕ ਛਿਹੱਤਰ ਸਤਵੰਜਾ ਨੱਬੇ ਅਤੇ ਜ਼ੀਰੋ ਪੱਚੀ ਉਣਾਹਠ।
ਓਕੇ ਜੀ।
ਹਾਂਜੀ ਹਾਂਜੀ, ਦੋ ਨੰਬਰ ਦੋਨੋਂ ਚੱਲਦੇ ਆ ਜੀ, ਅਤੇ ਜਦੋਂ ਮਰਜ਼ੀ ਕਾਲ ਕਰ ਸਕਦੇ ਆ ਜੀ।
ਹਾਂਜੀ। ਜੀ।
ਔਡਰ ਵਾਸਤੇ ਇੱਕ ਦਿਨ ਪਹਿਲਾਂ ਦੱਸਣਾ ਪੈਂਦਾ ਜੀ।
ਓਕੇ। ਹੋਰ ਕੀ ਕਹਿਣਾ ਚਾਹੋਗੇ ਤੁਸੀਂ, ਗਾਹਕ ਨੂੰ ਕੀ ਕਹੋਗੇ ਆਪਣੇ ਬਾਰੇ?
ਗਾਹਕਾਂ ਨੂੰ ਇਹੀ ਕਹੂੰਗਾ ਜੀ ਵੀ ਵੱਧ ਤੋਂ ਵੱਧ ਪੰਜਾਬੀ ਬੰਦਿਆਂ ਕੋਲ ਖਾਓ, ਅਤੇ ਸਾਫ਼ ਸਫਾਈ ਦਾ ਜਿਹੜਾ ਆਪਣੇ ਪੰਜਾਬੀ ਜ਼ਿਆਦਾ ਖਿਆਲ ਰੱਖਦੇ ਹਾਂ, ਅਤੇ ਜਦੋਂ ਵੀ ਕਿਸੇ ਠੇਲੇ 'ਤੇ ਖਾਣਾ ਜਾਂ ਖਾਣਾ ਹੈ ਤਾਂ ਦੇਖਣਾ ਵੀ ਬੰਦਾ ਪੰਜਾਬੀ ਆ, ਕਿਉਂਕਿ ਸਾਨੂੰ ਗੁਰਸਿੱਖ ਮਰਿਆਦਾ ਦਾ ਪਤਾ ਹੈ ਵੀ ਸਾਡੇ ਕੋਲੇ ਗੁਰਸਿੱਖ ਬੰਦੇ ਨੇ ਵੀ ਖਾਣਾ ਆਉਣਾ।
ਹਾਂਜੀ। ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਅਸੀਂ ਹਮੇਸ਼ਾ ਤੋਂ ਚਾਹੀਦਾ ਵੀ ਸੁੱਚਾ ਪੱਕਾ ਅਤੇ ਧੋ ਸਵਾਰ ਕੇ ਬਣਾਈਏ।
ਹਾਂਜੀ ਹਾਂ।
ਬਾਕੀ ਐ ਨਜ਼ਰ ਪ੍ਰਵਾਸੀ ਮੈਨੂੰ ਨਹੀਂ ਪਤਾ ਵੀ ਸ਼ਾਇਦ ਧੋਂਦੇ ਹੋਣ ਜਾਂ ਨਹੀਂ, ਪਰ ਆਪਣੀ ਦੁਕਾਨ 'ਤੇ ਬਿਲਕੁਲ ਸਾਰਾ ਕੁਝ ਸਾਫ਼ ਮਿਲੂ।
ਹਾਂ, ਬਿਲਕੁਲ ਜੀ, ਬਿਲਕੁਲ। ਨਹੀਂ, ਤੁਹਾਡਾ ਬਹੁਤ ਵਧੀਆ ਸਾਫ ਸੁਥਰਾ। ਸੋ ਪਲੇਟਾਂ ਵੀ ਤੁਸੀਂ ਇਹ ਬਹੁਤ ਵਧੀਆ ਰੱਖੀਆਂ ਹੋਈਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਪਲੇਟਾਂ ਵੀ ਕਿੰਨੀਆਂ ਇਹਨਾਂ ਦੀਆਂ ਸਾਫ ਸੁਥਰੀਆਂ ਨੇ ਤੇ ਕੋਈ ਵਿੱਚ ਇਹਦੇ ਆਪਣਾ ਕੋਈ ਉਹ ਨਹੀਂ ਹੈਗਾ ਦਿਖ ਰਿਹਾ, ਜਿਵੇਂ ਆਪਣੇ ਸਬਜ਼ੀ ਕੋਈ ਵਗੈਰਾ ਕੁਝ ਵੀ ਦਿਖ ਰਿਹਾ ਹੁੰਦਾ।
ਸੋ ਬਹੁਤ ਵਧੀਆ ਇਹ ਆਈਟਮ ਜੋ ਕਚੌਰੀ ਬਣਾਉਂਦੇ ਨੇ ਇਹ ਵੀਰ ਜੀ, ਤੇ ਨਾਲ ਬ੍ਰੈਡ ਰੋਲ ਵੀ ਬਣਾਉਂਦੇ ਨੇ, ਤੁਸੀਂ ਇਹ ਦੇਖ ਸਕਦੇ ਹੋ। ਸੋ ਐਸੀਆਂ ਨਵੀਆਂ-ਨਵੀਆਂ ਗਤੀਵਿਧੀਆਂ ਦੇਖ ਸਕਦੇ ਹੋ ਤੁਸੀਂ ਸਾਡੇ ਇਹ DHIMAN CHANNEL ਤੇ। ਸੋ ਗਾਹਕ ਵੀ ਬਹੁਤ ਆਉਂਦਾ ਹੈ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇੱਥੇ ਗਾਹਕਾਂ ਦੀ ਆਵਾਜਾਈ ਹੈ। ਲਾਈਨ ਦੇ ਵਿੱਚ ਲੱਗ ਕੇ ਇਹ ਕਚੌਰੀਆਂ ਲੈਣੀਆਂ ਪੈਂਦੀਆਂ ਨੇ ਤੇ ਟੇਸਟ ਵੀ ਬਹੁਤ ਵਧੀਆ, ਅਸੀਂ ਖੁਦ ਇਹ ਖਾ ਕੇ ਦੇਖੀਆਂ ਨੇ ਤੇ ਬ੍ਰੈਡ ਰੋਲ ਵੀ ਬਹੁਤ ਵਧੀਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਨਾਮ ਹੈ ਵੀਰ ਜੀ ਮੇਰਾ ਹਰਪ੍ਰੀਤ ਸਿੰਘ।
ਸੋ ਅੱਜ ਤੁਸੀਂ ਮੋਰਿੰਡਾ ਸ਼ਹਿਰ ਦੇ ਵਿੱਚ ਆਏ ਹੋ, ਇਹ ਕੀ ਮਤਲਬ ਕਿ ਜੋ ਇਹ ਬਣਾਉਂਦੇ ਆ, ਖਾ ਰਹੇ ਆ, ਕੀ ਹੈ
ਇਹ ਹੈਗੀ ਜੀ ਕਚੌਰੀ ਹੈ ਜੀ।
ਜੀ?
ਹਾਂਜੀ,
ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ?
ਵਧੀਆ ਲੱਗੀ ਜੀ। ਹਾਂ, ਬਹੁਤ ਵਧੀਆ ਬਣਾਇਆ ਜੀ।
ਵਧੀਆ ਲੱਗੀ ਜੀ? ਪਹਿਲਾਂ ਵੀ ਕਦੇ ਖਾਧੀ ਆ?
ਪਹਿਲਾਂ ਵੀ ਆਉਂਦੇ ਜੀ। ਹਾਂਜੀ, ਆਏ ਇੱਕ ਦੋ ਵਾਰੀ ਆਏ ਪਹਿਲਾਂ।
ਅੱਛਾ ਜੀ, ਅੱਛਾ ਜੀ, ਯਾਨੀ ਟੇਸਟੀ ਹੈ।
ਹਾਂਜੀ, ਬਹੁਤ ਟੇਸਟੀ ਹੈ ਭਾਜੀ, ਬਹੁਤ ਜ਼ਿਆਦਾ ਜੀ।
ਓਕੇ, ਵਾਹ ਜੀ ਵਾਹ। ਘਰ ਨਹੀਂ ਇਹੋ ਜਿਹੀਆਂ ਬਣਦੀਆਂ ਲੱਗਦਾ?
ਹਾਂਜੀ, ਨਹੀਂ ਨਹੀਂ ਜੀ, ਘਰ ਕਿੱਥੇ ਬਣਦੀਆਂ ਇਹ ਜਿਹੀਆਂ।
ਹਾਂਜੀ, ਓਕੇ ਜੀ ਜੀ।
ਬਹੁਤ ਟੇਸਟੀ ਬਣਾਇਆ ਜੀ।
ਸੋ ਆਪਾਂ ਭਟੂਰੇ ਵੀ ਖਾ ਲੈਂਦੇ ਆ ਤੇ ਹੋਰ ਨਾਨ ਵੀ ਬਾਹਰ ਖਾ ਲੈਂਦੇ ਆ, ਪਰ ਆਹ ਚੀਜ਼ ਕਿਤੇ ਹੀ ਮਿਲਦੀ ਹੈ ਲੱਗਦੀ,
ਹਾਂਜੀ, ਮੈਨੂੰ ਤਾਂ ਨਹੀਂ ਮਿਲੀ ਜੀ ਕਿਤੇ।
ਕਿਤੇ ਨਹੀਂ ਮਿਲੀ।
ਨਹੀਂ ਜੀ, ਮੈਂ ਤਾਂ ਅੱਜ ਖਾ ਰਿਹਾ ਜੀ ਬਹੁਤ ਦੇਰ ਬਾਅਦ।
ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਤੀਜੇ ਦਿਨ ਆਉਂਦਾ ਮੈਂ, ਕੋਈ ਦੋ ਤਿੰਨ ਵਾਰੀ ਆਇਆ ਪਹਿਲਾਂ ਵੀ।
ਅੱਛਾ ਜੀ, ਓਕੇ ਓਕੇ, ਸੋ ਸ਼ੁਕਰੀਆ ਤੁਹਾਡਾ।
ਬਹੁਤ ਟੇਸਟੀ ਬਣੀ ਜੀ। ਹਾਂਜੀ, ਓਕੇ ਬਾਈ, thank you ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ ਹੈ ਜੀ, ਮਾਛੀਵਾੜਾ ਸਾਹਿਬ ਤੋਂ ਜੀ।
ਕਿਹੜੇ ਪਿੰਡ ਤੋਂ ਆਏ ਤੁਸੀਂ? ਮਾਛੀਵਾੜਾ ਸਾਹਿਬ। ਕਿੱਥੇ ਮੋਰਿੰਡਾ, ਕਿੱਥੇ ਮਾਛੀਵਾੜਾ ਸਾਹਿਬ, ਤੇ ਅੱਜ ਮਾਛੀਵਾੜਾ ਸਾਹਿਬ ਤੋਂ ਆ ਕੇ ਮੋਰਿੰਡੇ ਦੇ ਵਿੱਚ ਕੀ ਕਰ ਰਹੇ ਹੋ ਇੱਥੇ?
ਬਸ ਜੀ, ਬਾਈ ਦਾ ਪਿਆਰ ਖਿੱਚ ਲਿਆ ਜੀ ਕਚੌਰੀਆਂ ਨੂੰ।
ਅੱਛਾ ਜੀ, ਇਹ ਤੁਸੀਂ ਕਚੌਰੀਆਂ ਖਾਂਦੇ ਰਹਿੰਦੇ ਆ?
ਹਾਂਜੀ ਹਾਂਜੀ ਹਾਂਜੀ, ਜਿੰਨੀ ਵਾਰੀ ਵੀ ਆਪਣੀ ਰਿਸ਼ਤੇਦਾਰੀ ਅੱਗੇ ਚੰਡੀਗੜ੍ਹ, ਅਸੀਂ ਆਉਂਦੇ ਜਾਂਦੇ
ਹਾਂਜੀ, ਆਉਂਦੇ ਜਾਂਦੇ ਕਚੌਰੀਆਂ ਤੁਹਾਨੂੰ ਖਿੱਚ ਲਿਆਉਂਦੀਆਂ ਨੇ।
ਖਿੱਚ ਲਿਆਉਂਦੀਆਂ ਜੀ, ਖਿੱਚ ਲਿਆਉਂਦੀਆਂ।
ਅੱਛਾ ਜੀ, ਸੋ ਕਿੰਨੀਆਂ ਕੁ ਸਵਾਦ ਲੱਗਦੀਆਂ ਤੁਹਾਨੂੰ ਫਿਰ ਇਹ?
ਬਹੁਤ ਵਧੀਆ ਲੱਗਦੀਆਂ ਜੀ, ਬਹੁਤ ਸਵਾਦ ਆ।
ਹਾਂਜੀ, ਅੱਛਾ ਜੀ, ਕੋਈ ਕੈਮੀਕਲ ਵਗੈਰਾ ਕੋਈ ਇਹਦੇ ਚ ਉਹ ਮਸਾਲਿਆਂ ਦਾ ਕੋਈ?
ਹਾਂਜੀ, ਬਿਲਕੁਲ ਘਰ ਘਰ ਵਾਂਗੂ, ਬਿਲਕੁਲ ਘਰ ਵਾਂਗੂ ਆ ਜੀ, ਵਿਦਆਊਟ ਮਸਾਲਾ, ਕਿਉਂਕਿ ਘਰੇ ਆਪਾਂ ਬਣਾਉਣੀਆਂ, ਤਿਆਰ ਕਰਨੀਆਂ, ਬਹੁਤ ਟਾਈਮ ਲੱਗਦਾ, ਬਹੁਤ ਟਾਈਮ ਲੱਗਦਾ, ਬਹੁਤ ਮਿਹਨਤ ਲੱਗਦੀ ਹੈ।
ਅੱਛਾ ਜੀ, ਹਾਂਜੀ, ਬਹੁਤ ਟਾਈਮ ਲੱਗਦਾ। ਹਾਂਜੀ ਹਾਂਜੀ
ਇੱਥੇ ਬਾਈ ਹੁਣ ਬਣੀਆਂ ਬਣਾਈਆਂ ਸਾਨੂੰ ਖਿਲਾਉਂਦੇ ਆ ਬਹੁਤ ਸਸਤੇ ਰੇਟਾਂ 'ਤੇ।
ਹਾਂਜੀ ਹਾਂਜੀ ਜੀ। ਸੋ ਛੋਲੇ ਭਟੂਰੇ, ਨਾਨ ਵਗੈਰਾ, ਬਰਗਰ ਇਹ ਤਾਂ ਆਮ ਚੱਲਦੇ ਰਹਿੰਦੇ ਆ, ਕਚੌਰੀਆਂ ਤੁਹਾਨੂੰ ਮੈਂ ਕਹਿੰਦਾ ਅੱਜ ਇੱਥੇ ਹੀ ਮਿਲੀਆਂ ਹੋਣੀਆਂ, ਇੱਥੇ ਹੀ ਮਿਲਦੀਆਂ।
ਹਾਂਜੀ ਹਾਂਜੀ, ਇੱਥੇ ਹੀ ਮਿਲਦੀਆਂ ਜੀ ਜਿੰਨੀ ਵਾਰੀ। ਬਹੁਤ ਟਾਈਮ ਦਾ ਬਾਈ ਲਾ ਲਾ ਰਿਹਾ ਅਤੇ ਬਹੁਤ ਹੀ ਸਵਾਦ ਬਣਾ ਰਿਹਾ।
ਹਾਂਜੀ, ਕਿਤੇ ਹੋਰ ਦੇਖੀਆਂ ਵੀ ਨਹੀਂ ਹੋਣੀਆਂ।
ਨਾ ਨਾ, ਹੋਰ ਕਿਤੇ ਦੇਖੀਆਂ ਨਹੀਂ।
ਹਾਂਜੀ, ਸੋ ਆਉਂਦੇ ਜਾਂਦੇ ਖਾਂਦੇ ਰਹਿੰਦੇ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਵਾਹ ਜੀ ਵਾਹ। ਸੋ ਬਹੁਤ ਵਧੀਆ, ਅਸੀਂ ਵੀ ਇਹ ਕਚੌਰੀਆਂ ਖਾਧੀਆਂ ਨੇ, ਬੜੀਆਂ ਟੇਸਟੀ ਲੱਗੀਆਂ ਨੇ। ਅਸੀਂ ਤੋਂ ਵੀਰ ਜੀ ਨਾਲ ਗੱਲਬਾਤ ਵੀ ਕੀਤੀ ਆ ਸਾਰੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ, ਬਾਈ ਦਾ ਸੁਭਾਅ ਬਹੁਤ ਵਧੀਆ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਸੋ thank you, ਧੰਨਵਾਦ ਜੀ ਤੁਹਾਡਾ।
ਓਕੇ ਓਕੇ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਅੱਛਾ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਬਜੀਦਪੁਰ ਹੈ ਜੀ।
ਬਜੀਦਪੁਰ। ਅੱਜ ਮੋਰਿੰਡਾ ਸ਼ਹਿਰ ਦੇ ਵਿੱਚ ਆਏ ਹੋਏ, ਕੀ ਚੱਕਿਆ ਤੁਸੀਂ?
ਇਹ ਵੀਰ ਦੀਆਂ ਕ- ਉਰੇ ਰੇਹੜੀ ਲੱਗੀ ਹੈ ਜੀ, ਕਚੌਰੀਆਂ ਇਹ 'ਚ ਜਿਹੜੀ ਆਪਾਂ ਆਮ ਘਰਾਂ 'ਚ ਬਣਾਉਂਦੇ ਹੁੰਦੇ ਹਾਂ, ਇਹਨਾਂ ਕੋਲ ਸਪੈਸ਼ਲ ਕਚੌਰੀਆਂ ਬਣਦੀਆਂ ਜੀ।
ਅੱਛਾ ਜੀ। ਹਾਂਜੀ ਹਾਂਜੀ।
ਉਰੇ ਖਾ ਕੇ ਵੀ ਜਾਈਦੀਆਂ, ਘਰ ਵੀ ਲੈ ਕੇ ਜਾਈਦੀਆਂ ਜੀ।
ਤੁਸੀਂ ਖਾਂਦੇ ਰਹਿੰਦੇ ਆ?
ਹਾਂ, ਆਮ ਉਰੋਂ ਆ ਕੇ ਉਰੇ ਖਾਈਦੀਆਂ। ਉਰੇ ਸਫਾਈ ਦਾ ਕੰਮ ਹੈ ਜੀ, ਆਪਣਾ ਪੰਜਾਬੀ ਭਰਾ ਇਹ।
ਬਿਲਕੁਲ ਜੀ।
ਇੱਕ ਤਾਂ ਆਈਦਾ ਜੀ, ਬਾਕੀ ਆਪਾਂ ਉਹਨਾਂ ਕੋਲ ਨਹੀਂ ਜੀ ਕਦੇ ਵੀ ਖਾਈ ਦੀ ਚੀਜ਼।
ਅੱਛਾ ਜੀ।
ਉਹਨਾਂ ਕੋਲ ਉਹਨਾਂ ਦੇ ਮੂੰਹ 'ਚ ਰਾਜ ਦਰਬਾਰ ਵੀ ਹੁੰਦਾ, ਬੀੜੀ ਵੀ ਪਾਈ ਹੁੰਦੀ ਆ, ਉੱਦਾਂ ਹੀ ਬਣਾਈ ਜਾਂਦੇ ਆ, ਪਰ ਮੂੰਹ ਕਰਦੇ ਉੱਪਰ ਨੂੰ ਚੁੱਕ ਦਿੰਦੇ ਆ ਕਿ ਚਲੋ ਦੇਖੀਦਾ, ਮੈਂ ਐਟੋ ਚਲਾਉਂਦਾ, ਉਸ ਕਰਕੇ ਜਦੋਂ ਦੇਖੀਦਾ ਤਾਂ ਅਸੀਂ ਉੱਥੇ ਕੁਛ ਨਹੀਂ ਮੈਂ ਖਾਂਦਾ ਪੀਂਦਾ।
ਜੀ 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 ਜੀ। ਹਾਂਜੀ
ਜੇ ਕੋਈ ਆਪਣਾ ਪੰਜਾਬੀ ਵੀਰ ਕਿਤੇ ਖੜਾ ਹੈ ਤਾਂ ਉਹ ਤੋਂ ਚੀਜ਼ ਖਾ ਲਈਦੀ ਹੈ, ਨਹੀਂ ਨਹੀਂ ਵਰਨਾ ਖਾਈਦੀ।
ਹਾਂਜੀ।
ਬਾਕੀ ਇਹ ਉਰੇ ਬਹੁਤ ਪੁਰਾਣੇ ਖੜਦੇ, ਹਾਂ, ਬਹੁਤ ਸਾਫ ਸਫਾਈ ਬਹੁਤ ਹੁੰਦੀ ਆ ਉਰੇ।
ਬਿਲਕੁਲ ਜੀ। ਸਾਫ ਸਫਾਈ ਵੀ ਬਹੁਤ ਹੈ ਇਹਨਾਂ ਦੀ, ਹੈ ਨੀ? ਹਾਂਜੀ।
ਤਾਂ ਉਰੇ ਆ ਕੇ, ਹਾਂ, ਪੁਰਾਣੇ ਖੜਦੇ ਆ ਜੀ ਉਰੇ, ਪੁਰਾਣੀ ਅਸੀਂ ਉਰੇ ਐਟੋ ਚਲਾਉਂਦੇ ਇੱਧਰ ਨੂੰ ਤੇ ਇਹਨਾਂ ਕੋਲੇ ਆ ਕੇ ਖਾਈਦੀ ਆ, ਸਫਾਈ ਵੀ ਹੁੰਦੀ ਆ।
ਪੁਰਾਣੇ ਖੜਦੇ ਆ ਇਹ। ਹਾਂਜੀ।
ਜਦੋਂ ਆਈਦਾ ਪਹਿਲਾਂ ਇਹ ਪਾਣੀ ਵੀ ਪਹਿਲਾਂ ਪਿਲਾ ਦਿੰਦੇ ਆ, ਲਓ ਜੀ ਠੰਡਾ ਪਾਣੀ ਪੀਓ ਪਹਿਲਾਂ, ਜੇ ਧੁੱਪ ਆ ਤਾਂ ਇਹਨਾਂ ਨੇ ਆਉਂਦਿਆਂ ਨੂੰ ਐਂ ਵੀ ਕਹਿਣਾ, ਵੀਰ ਜੀ ਪਾਣੀ ਪੀਓ ਪਹਿਲਾਂ ਤੁਸੀਂ, ਐਨੇ ਦਿੰਦੇ ਆ ਜੇ ਗਾਹਕ ਵੱਧ ਖੜੇ ਆ।
ਅੱਛਾ ਜੀ। ਓਕੇ। ਜੀ ਜੀ ਜੀ।
ਇੰਨਾ ਵਧੀਆ ਸੁਭਾਅ ਇਹਨਾਂ ਦਾ।
ਵਾਹ ਜੀ।
ਜੇ ਕਿਸੇ ਕੋਲ ਨਹੀਂ ਵੀ ਪੈਸੇ ਹੁੰਦੇ ਤਾਂ ਵੀ ਕਹਿ ਦਿੰਦੇ ਆ, ਕੋਈ ਗੱਲ ਨਹੀਂ ਤੂੰ ਕੱਲ੍ਹ ਨੂੰ ਦੇ ਜੀ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ, ਐਦਾਂ ਦੇ ਬਹੁਤ ਭਰਾ ਦਾ ਇਹਦਾ ਸੁਭਾਅ।
ਵਾਹ ਜੀ ਵਾਹ। ਸੋ ਇਹ ਪੰਜਾਬੀ ਬੰਦਿਆਂ ਦੀ ਪਛਾਣ ਵੀ ਇਹੀ ਹੈ ਕਿ ਪੰਜਾਬੀ ਬੰਦੇ ਭੁੱਖੇ ਨੂੰ ਫਰੀ ਵੀ ਖਿਲਾ ਸਕਦੇ ਨੇ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਇਹ ਕਈ ਗੱਲ ਇੱਦਾਂ ਵੀ ਕਹਿ ਦਿੰਦਾ, ਚੱਲ ਕੋਈ ਗੱਲ ਨਹੀਂ ਖਾ ਲਾ, ਜੇ ਕੋਈ ਇੱਦਾਂ ਦਾ ਕੋਈ ਹੁੰਦਾ ਵੀ ਬਿਨਾਂ ਪੈਸੇ ਤੋਂ।
ਹਾਂਜੀ। ਕਿਉਂਕਿ ਇੰਨਾ ਹੌਸਲਾ ਤਾਂ ਕੋਈ ਪੰਜਾਬੀ ਬੰਦਾ ਹੀ ਕਰ ਸਕਦਾ ਵੀ ਕੋਈ ਨਹੀਂ ਖਾ ਲਾ ਯਾਰ, ਜੇ ਪੈਸੇ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਦੇ ਦੀ ਜਦ ਮਰਜ਼ੀ।
ਹਾਂਜੀ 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 ਹਾਂਜੀ। ਦੇਖਿਆ ਸੀ ਕਈ ਬੜੀ ਦੁਕਾਨ ਤੇ ਵੀ ਦੁਕਾਨਦਾਰ ਇੱਦਾਂ ਨਹੀਂ ਕਹੂਗਾ ਵੀ ਚੱਲ ਕੋਈ ਨਹੀਂ ਤੂੰ ਲੈ ਜਾ, ਉਹ ਮੰਗਤੇ ਨੂੰ ਐ ਕਹਿ ਦਿੰਦਾ ਯਾਰ ਜੇ ਬੋਣੀ ਵੀ ਨਹੀਂ ਕਰੀ ਖੜਾ, ਉਹਨੂੰ ਖਿਲਾ ਵੀ ਦਿੰਦਾ ਉਰੇ ਇੱਦਾਂ ਦੀ, ਜਾਂ ਕੋਈ ਹੋਰ ਖੜਾ ਆ ਉਹ ਵੀ ਪੈਸੇ ਦੇ ਦਿੰਦਾ ਕਈ ਗੱਲ ਕਸਟਮਰ ਨੂੰ ਵੀ।
ਹਾਂਜੀ ਹਾਂਜੀ। ਜੀ।
ਪਰ ਇਹਦਾ ਬਹੁਤ ਵਧੀਆ ਸੁਭਾਅ ਹੈ ਵੀਰ ਦਾ।
ਵਾਹ ਜੀ ਵਾਹ। ਓਕੇ ਜੀ, ਓਕੇ ਜੀ।
ਹਾਂਜੀ,
ਸੋ ਟੇਸਟ ਕਿਸ ਤਰ੍ਹਾਂ, ਟੇਸਟ ਬਾਰੇ ਕੀ ਕਹੋਗੇ?
ਟੇਸਟ ਬਹੁਤ ਵਧੀਆ ਜੀ। ਆਮ ਇਹਦਾ ਟੇਸਟ ਇਸ ਕਰਕੇ ਵਧੀਆ ਕਿਉਂਕਿ ਕੋਈ ਇਹਨੇ ਦੇਸੀ ਮਸਾ ਦੂਜੇ ਮਸਾਲੇ ਨਹੀਂ ਪਾਉਂਦਾ ਕੈਮੀਕਲ, ਜਿੱਦਾਂ ਹੋਰ ਰੇਹੜੀਆਂ 'ਤੇ ਕੈਮੀਕਲ, ਜਿਵੇਂ ਕੋਈ ਵੀ ਰੇਹੜੀ 'ਤੇ ਆਪਾਂ ਕੋਈ ਵੀ ਚੀਜ਼ ਖਾਂਦੇ ਹਾਂ, ਸੌਸ ਵੀ ਖਾਂਦੇ ਹਾਂ, ਉਹ ਵੀ ਕੈਮੀਕਲ ਵਾਲੀ ਹੁੰਦੀ ਆ।
ਜੀ। ਹਾਂਜੀ
ਇਹਦੇ ਕੋਲ ਆਪਣੇ ਘਰ ਦੀਆਂ ਬਣਾਈਆਂ ਹੁੰਦੀਆਂ, ਇਹ ਦੇਸੀ ਸੌਸ ਨਹੀਂ ਹੁੰਦੀ ਆਪਣੀ, ਜਿੱਦਾਂ ਘਰ ਦੀ ਆ।
ਜੀ। ਓਕੇ।
ਜਿਹੜਾ ਵੀ ਧਨੀਆ ਪੁਦੀਨਾ ਚਟਣੀ ਇਹਦੇ ਘਰ ਬਣਾ ਕੇ ਲਿਆਉਂਦਾ, ਬਹੁਤ ਵਧੀਆ ਹੁੰਦੀ ਆ। ਕਈ ਵਾਰ ਮੈਂ ਇਹ ਤੇ ਘਰ ਖਾਣ ਨੂੰ ਵੈਸੇ ਵੀ ਪਵਾ ਲੈ ਜਾਂਦਾ ਥੈਲੀ 'ਚ ਵੀ ਯਾਰ ਥੋੜ੍ਹੀ ਜਿਹੀ ਚਟਣੀ ਪਾ।
ਹਾਂਜੀ, ਅੱਜ ਵੀ ਲੈ ਕੇ ਚੱਲੇ ਹੋ?
ਹਾਂ, ਅੱਜ ਅੱਜ ਵੀ ਲੈ ਕੇ ਚੱਲੇ ਆ ਇਹ।
ਹਾਂਜੀ।
ਹਾਂਜੀ, ਕਚੌਰੀਆਂ ਚਟਣੀ ਇਹ ਤੋਂ ਅੱਜ ਵੀ ਲੈ ਕੇ ਚੱਲਿਆ ਮੈਂ।
ਵਾਹ ਜੀ ਵਾਹ, ਵਾਹ ਜੀ।
ਹਾਂਜੀ, ਬਹੁਤ ਵਧੀਆ ਬਣਾਉਂਦੇ ਆ ਜੀ, ਬਹੁਤ ਵਧੀਆ ਟੇਸਟ ਆ ਜੀ।
Thank you ਜੀ, ਸ਼ੁਕਰੀਆ ਜੀ।
ਹਾਂਜੀ, thank you, ਸਤਿ ਸ੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਤੁਹਾਡਾ। ਠੀਕ।
ਸੋ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਧੰਨਵਾਦ।